ਪ੍ਰਧਾਨਮੰਤਰੀ ਨਰੇਂਦਰ ਮੋਦੀ ਦਾ ਅੱਜ 67ਵਾਂ ਜਨਮਦਿਨ ਹੈ। ਉਹਨਾਂ ਦਾ ਜਨਮਦਿਨ ਬੀਜੇਪੀ ਅੱਜ ਦੇ ਦਿਨ ਨੂੰ ਸੇਵਾ ਦਿਵਸ ਦੇ ਤੌਰ ਤੇ ਮਨਾ ਰਹੀ ਹੈ। ਅੱਜ ਗੁਜਰਾਤ ਵਿੱਚ ਪੀਐਮ ਮੋਦੀ ਕਈ ਸਮਾਗਮਾਂ ਵਿੱਚ ਹਿੱਸਾ ਲੈਣਗੇ, ਪਰ ਸਭ ਤੋਂ ਪਹਿਲਾਂ ਨਰੇਂਦਰ ਮੋਦੀ ਸਵੇਰੇ ਤਕਰੀਬਨ 7 ਵਜੇ ਆਪਣੀ ਮਾਂ ਦਾ ਆਸ਼ੀਰਵਾਦ ਲੈਣ ਪਹੁੰਚੇ। ਇੱਥੇ ਉਹ ਬਿਨਾਂ ਕਿਸੇ ਵੱਡੀ ਸੁਰੱਖਿਆ ਦੇ ਪਹੁੰਚੇ। ਇਸ ਤੋਂ ਬਾਅਦ ਟਵਿੱਟਰ ਤੇ ਪੀਐਮ ਨੇ ਕਿਹਾ ਕਿ ਮਾਂ ਦੀ ਮਮਤਾ, ਮਾਂ ਦਾ ਆਸ਼ੀਰਵਾਦ ਜੀਵਨ ਜਿਉਣ ਲਈ ਜੜੀ ਬੂਟੀ ਹੁੰਦਾ ਹੈ। ਉਹਨਾਂ ਨੇ ਆਪਣੀ ਮਾਂ ਦਾ ਪੈਰ ਛੂਹ ਕੇ ਆਸ਼ੀਰਵਾਦ ਲਿਆ ਅਤੇ ਉਸ ਤੋਂ ਬਾਅਦ ਉਹਨਾਂ ਨਾਲ ਬਹਿ ਕੇ ਗੱਲਾਂ ਬਾਤਾਂ ਕੀਤੀਆਂ। ਜਨਮਦਿਨ ਤੇ ਪ੍ਰਧਾਨ ਮੰਤਰੀ ਮੋਦੀ ਮਾਂ ਨੂੰ ਮਿਲਣ ਲਈ ਲਾਮ ਲਸ਼ਕਰ ਤੋਂ ਬਿਨਾਂ ਸਿਰਫ ਇੱਕ ਕਾਰ ਵਿੱਚ ਗਏ। ਕੋਈ ਸਰਕਾਰੀ ਅਫਸਰ ਵੀ ਉਹਨਾਂ ਦੇ ਨਾਲ ਨਹੀਂ ਸੀ। ਪੀਐਮ ਨੂੰ ਜਨਮਦਿਨ ਤੇ ਵਧਾਈ ਦੇਣ ਲਈ ਇੱਕ ਐਪ ਵੀ ਬਣਾਈ ਗਈ ਹੈ। ਦੂਜੇ ਪਾਸੇ ਪੰਜਾਬ ਬੀਜੇਪੀ ਨੇ ਪੀਐਮ ਦੀ ਲੰਮੀ ਜ਼ਿੰਦਗੀ ਲਈ ਸ੍ਰੀ ਹਰਮੰਦਰ ਸਾਹਿਬ 'ਚ ਅਰਦਾਸ ਕਰਵਾਈ। ਇਸ ਮੌਕੇ ਮੌਜੂਦ ਸਨ ਪੰਜਾਬ ਦੇ ਕੈਬਨਿਟ ਮੰਤਰੀ ਅਨਿਲ ਜੋਸ਼ੀ।
67ਵਾਂ ਜਨਮ ਦਿਨ ਹੈ ਤੇ ਅਸੀਂ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਅਰਦਾਸ ਕਰਨ ਆਏ ਹਾਂ ਕਿ ਜਿਸ ਤਰ੍ਹਾਂ ਉਹਨਾਂ ਨੇ ਇਸ 2.25 ਸਾਲਾਂ 'ਚ ਹਿੰਦੁਸਤਾਨ ਦਾ ਨਾਂ ਪੂਰੀ ਦੁਨੀਆ ਦੇ ਵਿੱਚ ਉੱਚਾ ਕੀਤਾ, ਝੰਡਾ ਬੁਲੰਦ ਕੀਤਾ, ਅੱਜ ਹਿੰਦੁਸਤਾਨ ਨੂੰ, ਅੱਜ ਭਾਰਤ ਨੂੰ ਪੂਰੀ ਦੁਨੀਆ ਹੱਥ ਮਿਲਾਉਣ ਨੂੰ ਤਰਸਦੀ ਹੈ। ਅੱਜ ਪੂਰੀ ਦੁਨੀਆ ਦੇ ਵਿੱਚ ਡੰਕਾ ਵਜਾਤਾ ਇਸ ਭਾਰਤ ਦਾ। ਸ਼੍ਰੀ ਨਰਿੰਦਰ ਮੋਦੀ ਜੀ ਦੀ ਲੰਬੀ ਉਮਰ, ਉਹਨਾਂ ਦੀ ਸਿਹਤਯਾਬੀ, ਉਹ ਇਸੇ ਤਰ੍ਹਾਂ ਐਨਰਜੀ ਦੇ ਨਾਲ ਕੰਮ ਕਰਦੇ ਰਹਿਣ, ਕਿਉਂਕਿ 125 ਕਰੋੜ ਲੋਕਾਂ ਦੀਆਂ ਭਾਵਨਾਵਾਂ ਉਹਨਾਂ ਨਾਲ ਜੁੜੀਆਂ।
ਇੱਕ ਨਜ਼ਰ ਮਾਰਦੇ ਹਾਂ ਪ੍ਰਧਾਨ ਮੰਤਰੀ ਨਰੇਂਦਰ ਮੋਦੀ ਦੀ ਜ਼ਿੰਦਗੀ ਤੇ। ਪ੍ਰਧਾਨ ਮੰਤਰੀ ਨਰੇਂਦਰ ਮੋਦੀ ਦਾ ਜਨਮ 17 ਸਤੰਬਰ 1950 ਵਿੱਚ ਗੁਜਰਾਤ ਦੇ ਵਡਨਗਰ ਵਿੱਚ ਹੋਇਆ। ਪੂਰਾ ਨਾਮ ਨਰਿੰਦਰ ਦਾਮੋਦਰ ਦਾਸ ਮੋਦੀ ਹੈ। ਪੀਐਮ ਮੋਦੀ ਦੀ ਮਾਂ ਦਾ ਨਾਮ ਹੀਰਾਬੇਨ ਮੋਦੀ ਹੈ। ਬਚਪਨ ਵਿੱਚ ਵਡਨਗਰ ਸਟੇਸ਼ਨ ਤੇ ਚਾਹ ਵੇਚਦੇ ਸਨ। 8 ਸਾਲ ਦੀ ਉਮਰ ਵਿੱਚ ਆਰਐਸਐਸ ਨਾਲ ਜੁੜੇ। ਆਰਐਸਐਸ ਦੇ ਪ੍ਰਚਾਰਕ ਵੀ ਰਹੇ। ਬੀਜੇਪੀ ਦੇ ਮਹਾਸਕੱਤਰ ਵੀ ਰਹਿ ਚੁੱਕੇ ਨੇ। 7 ਅਕਤੂਬਰ 2001 ਤੋਂ 22 ਮਈ 2014 ਤੱਕ ਗੁਜਰਾਤ ਦੇ ਮੁੱਖ ਮੰਤਰੀ ਰਹੇ। 26 ਮਈ 2014 ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਬਣੇ। ਆਜ਼ਾਦੀ ਤੋਂ ਬਾਅਦ ਭਾਰਤ ਵਿੱਚ ਜਨਮੇ ਪਹਿਲੇ ਪੀਐਮ ਨੇ ਮੋਦੀ। ਯੂਪੀ ਦੇ ਵਾਰਾਣਸੀ ਤੋਂ ਲੋਕ ਸਭਾ ਸਾਂਸਦ ਨੇ।